ਕਿੱਦਾਂ ਖਿਲਾਰੇ ਤਾਂ ਨਿਕਲੂਗਾ।
ਤੇਰੀ
ਹੈਲਾ ਤੇਰੀ ਬਣ ਗਈ, ਤੇਰੀ ਫਿਲਮ ਬਣਾਈ ਮੈਂ।
ਆਓ ਠੇਠੇ ਵਾਲੀ ਗਲੀ ਦੇ ਅੰਦਰ ਆ ਜਾਓ, ਲਾਸਟ ਤੇ ਆਜੋ, ਲਾਸਟ ਤੇ ਆਉਣਾ, ਸਿੱਧੀ ਸਿੱਧੇ ਆਜੋ।
ਆ ਮੂੰਹ ਤਾਂ ਰੱਖ ਇੱਧਰ ਨੂੰ, ਮੂੰਹ ਇੱਧਰ ਨੂੰ।
ਸ਼ਾਬਾਸ਼। ਪੰਜ। ਰਿੰਕੂ ਦੇ ਮੁੰਡੇ ਨੇ 40 ਲਾਏ। ਇੱਕ, ਦੋ, ਤਿੰਨ, ਚਾਰ। ਭਲਵਾਨ ਜੀ, ਤੁਸੀਂ ਆਪੋ ਵੱਡਿਆਂ ਸ਼ੁਰੂ ਕਰੀ। ਤੂੰ। ਟਰੋਫੀ ਲੈ ਦੂਜਾ ਕਿੱਥੇ? ਤੂੰ ਆਵੇ, ਤੂੰ ਵੀ। ਸਾਡੇ ਵਿੱਚ MLA ਸ਼੍ਰੀ ਵਿਜੇ ਕੁਮਾਰ ਪ੍ਰਤਾਪ ਜੀ ਆਏ ਨੇ, ਅਭੀ ਭਾਜੀ ਨੇ, ਰਾਣਾ ਭਾਜੀ ਨੇ, ਕੇਵਲ ਭੱਟੀ ਜੀ ਨੇ। ਬੱਚੇ ਸਾਡੇ ਖੁਸ਼ ਰਹਿਣ ਤੇ ਨਸ਼ੇ ਤੋਂ ਬਚ ਜਾਣ।
ਚਲੋ।
ਔਰ ਮੈਨੂੰ ਬਹੁਤ ਖੁਸ਼ੀ ਹੋਈ ਹੈ ਵੀ ਇੱਥੋਂ ਦੇ ਨੌਜਵਾਨ ਜਿਹੜੇ ਆ, ਇਸ ਗੇਮਾਂ ਦੇ ਵਿੱਚ ਪਾਰਟੀਸਪੇਟ ਕਰਕੇ ਨਸ਼ੇ ਨੂੰ ਜਿਹੜੇ ਆ ਉਹ ਬਰਕਰਾਰ ਕਰ ਰਹੇ ਨੇ ਔਰ ਪ੍ਰੇਰਨਾ ਸਰੋਤ ਵੀ ਬਣ ਰਹੇ ਨੇ। ਠੀਕ ਹੈ, ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਬੱਚਿਆਂ ਤੱਕ ਜਿਹੜੇ ਆ ਇਹਨਾਂ 'ਚ ਪਾਰਟੀਸਪੇਟ ਕਰਕੇ ਲੋਕਾਂ ਨੂੰ ਉਤਸ਼ਾਹ ਪੈਦਾ ਕਰ ਰਹੇ ਨੇ ਵੀ ਇਹਨਾਂ ਚੀਜ਼ਾਂ ਦੇ ਵਿੱਚ ਕੁਝ ਨਹੀਂ ਹੈਗਾ ਆਪਣੇ ਆਪ। ਵੇਖੋ ਜੀ, ਪੰਜਾਬ ਸਰਕਾਰ ਵੱਲੋਂ ਔਰ ਪੁਲਿਸ ਪ੍ਰਸ਼ਾਸਨ ਵੱਲੋਂ ਨਸ਼ਿਆਂ ਦੇ ਕਾਬੂ ਪਾਉਣ ਲਈ ਛੋਹੀ ਗਈ ਮੁਹਿੰਮ ਦੇ ਦੌਰਾਨ ਵੱਖ-ਵੱਖ ਆਬਾਦੀਆਂ, ਵੱਖ-ਵੱਖ ਪਾਰਕਾਂ, ਵੱਖ-ਵੱਖ ਸਕੂਲਾਂ, ਵੱਖ-ਵੱਖ ਨਗਰਾਂ ਦੇ ਵਿੱਚ ਜਾ ਕੇ ਜਿਹੜਾ ਵਾ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਬਚਣ ਵਾਸਤੇ ਇੱਕ ਉਪਰਾਲਾ ਕੀਤਾ ਗਿਆ, ਜਿਨ੍ਹਾਂ ਨੂੰ ਖੇਡਾਂ ਨਾਲ ਜੋੜਨ ਵਾਸਤੇ ਜਿਹੜਾ ਵਾ ਉਹ ਪ੍ਰੇਰਿਤ ਕੀਤਾ ਜਾ ਰਿਹਾ ਵਾ। ਅੱਜ ਵੀ ਇਸੇ ਹੀ ਸਦਕੇ ਦੇ ਮੁਤਾਬਕ ਅੱਜ ਰਾਮੂ ਭਾਜੀ ਨੇ, ਅੰਕੁਰ ਜੀ ਨੇ, ਪਲੱਸ ਭਲਵਾਨ ਜੀ ਹੁਣਾਂ ਨੇ, ਸਾਰਿਆਂ ਨੇ ਬੜੇ ਉਤਸ਼ਾਹ ਨਾਲ ਉਪਰਾਲਾ ਕਰਕੇ ਅੱਜ ਇੱਕ ਇੱਥੇ ਪ੍ਰੋਗਰਾਮ ਤੁੰਗਬਾਲਾ ਪਾਰਕ ਵਿੱਚ ਰੱਖਿਆ ਔਰ ਇੱਥੇ ਤਕਰੀਬਨ 200 ਤੋਂ ਵੱਧ ਨੌਜਵਾਨਾਂ ਨੇ ਜਿਹੜਾ ਪਾਰਟੀਸਪੇਟ ਕੀਤਾ। ਉਹਦੇ ਵਿੱਚ ਇਹਨਾਂ ਨੇ ਪੁਸ਼ ਅਪ ਦਾ, ਪਲੱਸ ਬਾਡੀ ਬਿਲਡਿੰਗ ਦਾ, ਪਲੱਸ ਰੱਸਾਕੱਸੀ ਦਾ ਪ੍ਰੋਗਰਾਮ ਜਿਹੜਾ ਕੀਤਾ ਗਿਆ। ਔਰ ਇਸ ਪ੍ਰੋਗਰਾਮ ਦੌਰਾਨ ਜਿੰਨੇ ਵੀ ਵਿਨਰ ਜਿਹੜੇ ਹੋਏ ਆ, ਉਹਨਾਂ ਨੂੰ ਜਿਹੜਾ ਜਿੰਨੇ ਵੀ ਮੁਨਾਸਬ ਜਿਹੜੇ ਇਨਾਮ ਬਣਦੇ ਸਨ, ਉਹਨਾਂ ਨੂੰ ਉਹ ਪ੍ਰੋਵਾਈਡ ਕੀਤੇ ਗਏ। ਮੈਂ ਇਹ ਉਪਰਾਲਾ ਜਿਹੜਾ ਵਾ ਆਬਾਦੀ ਵਾਲਿਆਂ ਨੂੰ, ਪਲੱਸ ਇੱਥੋਂ ਦੇ ਮੋਹਤਬਰ ਬੰਦਿਆਂ ਨੂੰ, ਪਲੱਸ ਆਪਣੀ ਪਾਰਟੀ ਨੂੰ, ਪਲੱਸ ਪੁਲਿਸ ਪ੍ਰਸ਼ਾਸਨ ਦੇ ਸੀਨੀਅਰ ਅਫਸਰਾਂ ਨੂੰ ਦੀ ਹਦਾਇਤਾਂ ਦੇ ਮੁਤਾਬਕ ਜਾਰੀ ਰੱਖਣ ਦੀ ਕੋਸ਼ਿਸ਼ ਕਰਾਂਗਾ। ਔਰ ਮੈਂ ਨੌਜਵਾਨ ਪੀੜ੍ਹੀ ਨੂੰ ਇਹ ਸੰਦੇਸ਼ ਦਿੰਦਾ ਵੀ ਨਸ਼ਿਆਂ ਤੋਂ ਬਚ ਕੇ ਇਹਨਾਂ ਖੇਡਾਂ ਵੱਲ ਜੁੜੋ ਔਰ ਚੰਗੇ ਸੰਸਕਾਰ ਪੈਦਾ ਕਰਕੇ ਆਪਣੇ ਮਾਂ-ਬਾਪ, ਬੱਚਿਆਂ, ਭੈਣਾਂ, ਭਰਾਵਾਂ ਦੀ ਸੰਭਾਲ ਕਰਨ, ਤਾਂ ਜੋ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਇਆ ਜਾ ਸਕੇ।
ਸਦਰ ਜਿੰਦਾਬਾਦ! SHO ਸਦਰ
ਵਿੱਚ ਪਾਰਟਿਸਪੇਟ ਨੂੰ ਕਿਸ ਤਰ੍ਹਾਂ
ਦੇਖੋ ਜੀ, ਇਹਨਾਂ ਵੱਡੇ ਬੱਚਿਆਂ ਨੂੰ ਔਰ ਛੋਟੇ ਬੱਚਿਆਂ ਨੇ ਜੋ ਇਹ ਪ੍ਰੋਗਰਾਮ ਕੀਤਾ ਵਾ, ਜਿੰਨੇ ਵੀ ਖੇਡਾਂ ਦੇ ਵਿੱਚ ਇਹਨਾਂ ਹਿੱਸਾ ਲਿਆ ਵਾ, ਇਹਦੇ ਨਾਲ ਬਾਕੀ ਬੱਚਿਆਂ ਦੇ ਵਿੱਚ ਇੱਕ ਉਤਸ਼ਾਹ ਪੈਦਾ ਹੁੰਦਾ ਵਾ। ਆਮ ਜਿਹੜੀ ਬੱਚੇ ਨੇ, ਛੋਟੇ ਚਾਹੇ ਵੱਡੇ ਆ, ਚਾਹੇ ਵੱਧ ਉਮਰ ਦੇ ਨੇ, ਉਹਨਾਂ ਦੇ ਵਿੱਚ ਵੀ ਇੱਕ ਉਤਸ਼ਾਹ ਪੈਦਾ ਹੋਇਆ ਕਿ ਕਿਉਂ ਨਾ ਮਤਲਬ ਕਿ ਇਹਨਾਂ ਵਾਂਗੂ ਅਸੀਂ ਸਿਹਤਯਾਬ ਬਣ ਕੇ ਮਤਲਬ ਕਿ ਵੱਧ ਤੋਂ ਵੱਧ ਤਰੱਕੀ ਕਰ ਸਕੀਏ, ਵੱਧ ਤੋਂ ਵੱਧ ਜਿਹੜੇ ਆਪਣੇ ਮਾਤਾ ਪਿਤਾ, ਭੈਣਾਂ ਭਰਾਵਾਂ ਨੂੰ ਉਹਨਾਂ ਨੂੰ ਸੁਖਾਵਾਂ ਮਾਹੌਲ ਬਖਸ਼ ਸਕੀਏ।
ਸਰ, ਅੱਗੋਂ ਵੀ ਇਸ ਤਰ੍ਹਾਂ ਦੇ ਉਪਰਾਲੇ ਚੱਲਦੇ ਰਹਿਣਗੇ ਜੀ?
ਬਿਲਕੁਲ ਜੀ, ਇਸ ਤੋਂ ਇਹ ਲਗਾਤਾਰ ਮਤਲਬ ਕਿ ਜਾਰੀ ਰਹਿਣਗੇ। ਇਹਨਾਂ ਆਪਣੇ ਨਾਗਰਿਕ ਵਾਸੀਆਂ ਨੂੰ ਬੇਨਤੀ ਕਰਦਾ ਵੀ ਇਸੇ ਤਰ੍ਹਾਂ ਮਤਲਬ ਕਿ ਹਰ ਮਹੀਨੇ ਦੇ ਵਿੱਚ ਇੱਕ ਜਾਂ ਦੋ ਪ੍ਰੋਗਰਾਮ ਔਰ ਹਫਤੇ ਦੇ ਵਿੱਚ ਵੀ ਇੱਕ ਅੱਧਾ ਪ੍ਰੋਗਰਾਮ ਜਿਹੜਾ ਵਾ ਉਹ ਕੀਤਾ ਜਾਵੇ, ਤਾਂ ਜੋ ਮਤਲਬ ਕਿ ਇਹਨਾਂ ਬੱਚਿਆਂ ਦੇ ਵਿੱਚ ਉਤਸ਼ਾਹ ਪੈਦਾ ਹੋ ਸਕੇ ਔਰ ਬੱਚੇ ਇਹਨਾਂ ਬੁਰਾਈਆਂ ਤੋਂ, ਨਸ਼ੇ ਪ੍ਰਤੀ ਬੁਰਾਈਆਂ ਤੋਂ ਬਚ ਸਕਣ।